The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
7 ਜਨਵਰੀ 2026, ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ 557, ਪੋਹ ਮਹੀਨੇ ਦੀ 24 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜਿਊਲਰਸ ਤੇ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਮੁੱਖ ਮੰਤਰੀ ਡੇਵਿਡ ਈਬੀ ਦਾ ਜੋ ਭਾਰਤ ਦੌਰਾ, ਉਹਨੂੰ ਲੈ ਕੇ ਸਿੱਖ ਸੰਸਥਾਵਾਂ ਕਾਫੀ ਨਾਰਾਜ਼ ਨੇ। ਕਈ ਤਰ੍ਹਾਂ ਦੀ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ। ਇਹ ਕਿਹਾ ਜਾ ਰਿਹਾ ਕਿ ਉਹ ਖੂਨ ਦੇ ਬਦਲੇ ਕਾਰੋਬਾਰ ਕਰ ਰਹੇ ਆ। ਇਸ ਦੇ ਨਾਲ ਹੀ ਗੋਲੀਆਂ ਮੁੜ ਚੱਲੀਆਂ ਡੈਲਟਾ, ਸਰੀ, ਕੈਲੇਡਨ, ਬਰੈਂਪਟਨ ਦੇ ਲਾਗੇ, ਤੁਹਾਡੇ ਨਾਲ ਵੇਰਵੇ ਸਾਂਝੇ ਕਰਾਂਗੇ। ਟੋਰਾਂਟੋ ਦੇ ਵਿੱਚ ਇੱਕ ਭਾਰਤੀ ਵਿਦਿਆਰਥੀ ਦਾ ਕਤਲ ਹੋ ਗਿਆ ਸੀ, ਉਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੈਸੇ ਤਾਂ Canada ਭਰ ਦੇ ਵਿੱਚ ਹੀ ਨਵੇਂ ਆਇਆਂ ਦਾ ਬਹੁਤ ਸ਼ੋਸ਼ਣ ਕੀਤਾ ਗਿਆ, ਖਾਸ ਕਰਕੇ ਜਿਹੜੇ ਵਰਕ ਪਰਮਿਟ ਤੇ ਸੀ, ਸਟੂਡੈਂਟ ਵੀਜ਼ੇ ਦੇ ਉੱਤੇ ਸੀਗੇ। ਕੈਲਗਰੀ ਦੇ ਇੱਕ ਰੈਸਟੋਰੈਂਟ ਦੇ ਮਾਲਕਾਂ ਨੂੰ ਇਸ ਮਾਮਲੇ ਵਿੱਚ ਅਦਾਲਤ ਨੇ ਮਿਸਾਲੀ ਸਜ਼ਾ ਸੁਣਾਈ ਆ, ਉਹ ਵੀ ਆਪਾਂ ਗੱਲ ਕਰਾਂਗੇ। ਉੱਧਰ ਅਮਰੀਕਾ ਤੇ ਰੂਸ ਦੇ ਵਿਚਾਲੇ ਤਣਾਅ ਵਧਿਆ ਹੋਇਆ ਤੇ ਨਾਲ ਦੀ ਨਾਲ ਜਿਹੜਾ ਗਰੀਨਲੈਂਡ ਬਾਰੇ ਅਮਰੀਕਾ ਤੇ ਯੂਰਪ ਦੇ ਵਿੱਚ ਤਣਾਅ ਜਿਹੜਾ ਆ ਉਹ ਵੀ ਵੱਧ ਚੁੱਕਾ। ਇਸ ਮਾਮਲੇ ਵਿੱਚ ਵੀ ਤੁਹਾਡੇ ਨਾਲ ਖਬਰਾਂ ਦੀ ਸਾਂਝ ਪਾਵਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਤੋਂ। ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਸਰੀ ਦੇ ਵਿੱਚ 18 ਜੂਨ 2023 ਨੂੰ ਸਰੀ ਦੇ ਗੁਰੂ ਨਾਨਕ ਸਾਹਿਬ ਗੁਰਦੁਆਰਾ ਸਾਹਿਬ ਦੀ ਹੱਦ ਵਿੱਚ ਭਾਈ ਹਰਦੀਪ ਸਿੰਘ ਨਿੱਝਰ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਇਸ ਦਾ ਸਿੱਧਾ ਦੋਸ਼ ਜਿਹੜਾ ਉਹ ਭਾਰਤੀ ਏਜੰਸੀਆਂ ਤੇ ਭਾਰਤ ਸਰਕਾਰ ਦੇ ਕੁਝ ਆਗੂਆਂ ਤੇ ਲੱਗਾ ਸੀਗਾ ਤੇ ਇਸ ਦੇ ਨਾਲ Canada ਅਤੇ ਭਾਰਤ ਦੇ ਰਿਸ਼ਤੇ ਕਾਫੀ ਖਰਾਬ ਹੋ ਗਏ ਸੀ। ਜਦੋਂ ਮਾਰਕ ਕਾਰਨੀ ਸਰਕਾਰ ਬਣੀ ਹੈ, ਉਸ ਤੋਂ ਬਾਅਦ ਰਿਸ਼ਤਿਆਂ ਦੇ ਵਿੱਚ ਸੁਧਾਰ ਆਉਣਾ ਸ਼ੁਰੂ ਹੋਇਆ ਤੇ ਹੁਣ BC ਦੇ ਮੁੱਖ ਮੰਤਰੀ ਡੇਵਿਡ ਈਬੀ ਨੇ ਭਲਕੇ ਦੱਸਿਆ ਕਿ ਉਹ 12 ਤੋਂ 17 ਜਨਵਰੀ ਤੱਕ ਭਾਰਤ ਦੇ ਦੌਰੇ ਤੇ ਜਾ ਰਹੇ ਆ। ਇਸ ਵਪਾਰਕ ਮਿਸ਼ਨ ਦੇ ਵਿੱਚ ਉਹਨਾਂ ਦੇ ਨਾਲ ਰੁਜ਼ਗਾਰ ਮੰਤਰੀ ਰਵੀ ਕਾਹਲੋਂ ਵੀ ਹਾਜ਼ਰ ਹੋਣਗੇ। ਇੱਕ ਹੋਰ MLA Jagroop Brar ਮੰਤਰੀ ਨੇ ਇਸ ਸੂਬੇ ਦੇ, ਉਹ ਪਹਿਲਾਂ ਹੀ Punjab ਦੇ ਦੌਰੇ ਤੇ ਪਹੁੰਚੇ ਹੋਏ ਆ, ਉਹ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੇ ਆ। ਸੋ ਇਹ ਜਿਹੜੀ ਖਬਰ ਆ, ਇਹਨੇ ਸਿੱਖ ਹਲਕਿਆਂ ਦੇ ਵਿੱਚ ਕਾਫੀ ਤਰਥੱਲੀ ਮਚਾਈ ਹੋਈ ਆ। ਸਿੱਖ ਸੰਸਥਾਵਾਂ ਵੱਲੋਂ ਇਸ ਫੇਰੀ ਦਾ ਸਖਤ ਵਿਰੋਧ ਕੀਤਾ ਜਾ ਰਿਹਾ ਆ ਤੇ ਇਹ ਕਿਹਾ ਜਾ ਰਿਹਾ ਕਿ ਇੱਕ ਤਰੀਕੇ ਦੇ ਨਾਲ ਖੂਨ ਦੇ ਨਾਲੋਂ, ਇਨਸਾਫ ਦੇ ਨਾਲੋਂ ਵੱਧ ਕਾਰੋਬਾਰ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਅਤੇ ਸਿੱਖ ਸੰਸਥਾਵਾਂ ਵੱਲੋਂ ਚਿੱਠੀਆਂ ਲਿਖ ਕੇ, ਬਿਆਨ ਜਾਰੀ ਕਰਕੇ ਮੁੱਖ ਮੰਤਰੀ ਡੇਵਿਡ ਈਬੀ ਨੂੰ ਆਪਣਾ ਦੌਰਾ ਰੱਦ ਕਰਨ ਦੀ ਅਪੀਲ ਕੀਤੀ ਗਈ ਹੈ। ਸੋ ਇੱਕ ਚਿੱਠੀ ਜਿਹੜੀ ਕਿ ਸਰੀ ਦੇ ਗੁਰੂ ਨਾਨਕ ਸਾਹਿਬ ਗੁਰਦੁਆਰਾ ਸਾਹਿਬ ਦੀ ਸੰਗਤ ਅਤੇ ਪ੍ਰਬੰਧਕਾਂ ਵੱਲੋਂ ਲਿਖੀ ਗਈ ਹੈ, ਉਹਦੇ ਵਿੱਚ ਇਹ ਮੰਗ ਕੀਤੀ ਹੈ ਕਿ Canada ਸਰਕਾਰ ਨੇ ਖੁਦ ਮੰਨਿਆ ਹੋਇਆ ਕਿ ਭਾਈ ਹਰਦੀਪ ਸਿੰਘ ਨਿੱਝਰ ਦੇ ਕਤਲ ਅਤੇ ਜਿਹੜੀਆਂ ਹੋਰ ਘਟਨਾਵਾਂ ਹੋ ਰਹੀਆਂ ਇਸ ਵੇਲੇ, ਉਹਦੇ ਵਿੱਚ ਭਾਰਤੀ ਹੱਥ ਆ। ਸੋ ਇਸ ਦੇ ਬਾਵਜੂਦ ਵੀ ਮੁੱਖ ਮੰਤਰੀ ਡੇਵਿਡ ਈਬੀ ਭਾਰਤ ਜਾ ਰਹੇ ਆ। ਇਹ ਇੱਕ ਬੜੇ ਡੂੰਘੇ ਦੁੱਖ ਅਤੇ ਅਪਮਾਨ ਵਾਲੀ ਗੱਲ ਆ ਕਿ ਉਹਨਾਂ ਦਾ ਕੰਮ ਸੀਗਾ ਕਿ ਲੋਕਲ ਭਾਈਚਾਰੇ ਨੂੰ ਇਨਸਾਫ ਦਿੰਦੇ, ਜਵਾਬਦੇਹੀ ਦਿੰਦੇ, ਪਾਰਦਰਸ਼ਤਾ ਦੇ ਨਾਲ ਕੰਮ ਕਰਦੇ। Canada ਦੀ ਧਰਤੀ ਦੇ ਉੱਤੇ ਬ੍ਰਿਟਿਸ਼ ਕੋਲੰਬੀਆ ਦੇ ਇੱਕ ਨਾਗਰਿਕ, ਉਹਦੀ ਸਰੀ ਸ਼ਹਿਰ ਦੇ ਵਿੱਚ ਹੱਤਿਆ ਹੁੰਦੀ ਆ, ਉਹਦਾ ਸਾਰਾ ਦੋਸ਼ ਜਿਹੜਾ ਆ ਉਹ ਸਰਕਾਰੀ ਤੌਰ ਦੇ ਉੱਤੇ ਭਾਰਤ ਸਿਰ ਲੱਗਦਾ ਆ ਤੇ ਫਿਰ ਅਜਿਹੇ ਮਾਹੌਲ ਦੇ ਵਿੱਚ ਡੇਵਿਡ ਈਬੀ ਭਾਰਤ ਦਾ ਦੌਰਾ ਕਰਨ ਬਾਰੇ ਸੋਚ ਵੀ ਕਿਵੇਂ ਸਕਦੇ ਆ? ਇਹ ਸਵਾਲ ਇਸ ਪ੍ਰੈਸ ਰਿਲੀਜ਼ ਦੇ ਵਿੱਚ ਚੁੱਕਿਆ ਗਿਆ। ਇਹੀ ਗੱਲ BC Gurdwara council ਵੱਲੋਂ ਕਹੀ ਗਈ ਹੈ, ਜਿਹੜੀ ਕਿ BC ਦੇ ਪ੍ਰਮੁੱਖ ਗੁਰਦੁਆਰਿਆਂ ਦੀ ਸਾਂਝੀ ਸੰਸਥਾ ਆ। ਉਹਨਾਂ ਨੇ ਆਪਣੇ ਬਿਆਨ ਵਿੱਚ ਇਹ ਕਿਹਾ ਕਿ ਉਹ BC ਦੇ ਮੁੱਖ ਮੰਤਰੀ ਡੇਵਿਡ ਈਬੀ ਦੀ ਇਸ ਭਾਰਤ ਫੇਰੀ ਨੂੰ ਪ੍ਰਵਾਨ ਨਹੀਂ ਕਰਦੇ, ਇਸ ਕਰਕੇ ਉਹਨਾਂ ਨੂੰ ਰੱਦ ਕਰਨੀ ਚਾਹੀਦੀ ਹੈ। ਤੇ ਉਹਨਾਂ ਨੇ ਆਪਣੀ ਦਲੀਲ ਦਿੰਦਿਆਂ ਬਿਆਨ ਵਿੱਚ ਕਿਹਾ ਕਿ ਜਦੋਂ RCMP ਵੱਲੋਂ ਕੈਨੇਡੀਅਨ ਧਰਤੀ ਤੇ ਭਾਈ ਹਰਦੀਪ ਸਿੰਘ ਨਿੱਝਰ ਦੀ ਹੱਤਿਆ ਸੰਬੰਧੀ ਦੱਸਿਆ ਜਾ ਚੁੱਕਾ ਆ ਕਿ ਇਹ ਭਾਰਤੀ ਦਖਲਅੰਦਾਜ਼ੀ ਦਾ ਹਿੱਸਾ ਆ, RCMP ਨੇ, Canada ਦੀਆਂ ਖੁਫੀਆ ਏਜੰਸੀਆਂ ਨੇ, Canada ਦੇ ਮੇਨਸਟ੍ਰੀਮ ਮੀਡੀਆ ਨੇ ਇਹ ਹਿੰਸਕ ਭਾਰਤੀ ਦਖਲਅੰਦਾਜ਼ੀ ਬੇਨਕਾਬ ਕਰ ਦਿੱਤੀ ਹੈ। ਉਸ ਤੋਂ ਬਾਅਦ ਦੇ ਵਿੱਚ ਹਜੇ ਤੱਕ ਰੋਜ਼ਾਨਾ ਭਾਰਤੀ ਜਥੇਬੰਦਕ ਗਰੋਹਾਂ ਵੱਲੋਂ Canada ਭਰ ਦੇ ਵਿੱਚ ਗੋਲੀਆਂ ਚਲਾਈਆਂ ਜਾ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ ਤੇ ਫਿਰ ਇਹ ਸਮਝ ਤੋਂ ਬਾਹਰ ਆ, ਕਹਿੰਦੇ ਕਿ BC ਸਰਕਾਰ ਭਾਰਤ ਵਰਗੇ ਇੱਕ ਬੇਲਗਾਮ ਮੁਲਕ ਦੇ ਨਾਲ ਆਰਥਿਕ ਸੰਬੰਧ ਵਧਾ ਕੇ ਉਹਨਾਂ ਨੂੰ ਇਨਾਮ ਕਿਉਂ ਦੇਣਾ ਚਾਹੁੰਦੀ ਆ? ਇਹ ਸਵਾਲ BC Gurdwara council ਵੱਲੋਂ ਕੀਤਾ ਗਿਆ। BC Gurdwara council ਨੇ ਇਹ ਵੀ ਕਿਹਾ ਕਿ ਜਦੋਂ Canada ਦੇ ਚੁਣੇ ਹੋਏ ਅਧਿਕਾਰੀ ਉਹਨਾਂ ਤਾਕਤਾਂ ਦੇ ਨਾਲ ਹੱਥ ਮਿਲਾਉਂਦੇ ਆ ਜਿਨ੍ਹਾਂ ਦੇ ਹੱਥਾਂ ਦੇ ਉੱਤੇ ਕੈਨੇਡੀਅਨ ਨਾਗਰਿਕਾਂ ਦਾ ਖੂਨ ਆ, ਤਾਂ ਅਸੀਂ ਚੁੱਪ ਕਰਕੇ ਨਹੀਂ ਬੈਠ ਸਕਦੇ। ਉਹਨਾਂ ਨੇ ਇਹ ਵੀ ਕਿਹਾ ਕਿ ਵਪਾਰ ਕਰਨਾ ਆ, ਸਮਾਨ ਵੇਚਣਾ ਆ, ਤੁਸੀਂ ਲਾਤੀਨੀ ਅਮਰੀਕਾ 'ਚ ਜਾ ਸਕਦੇ ਹੋ, ਉੱਥੋਂ ਦੇ ਮੁਲਕਾਂ ਨਾਲ ਸਮਝੌਤੇ ਕਰ ਸਕਦੇ ਆ, ਯੂਰਪ ਜਾ ਸਕਦੇ ਆ, ਅਫਰੀਕਾ ਦੇ ਮੁਲਕਾਂ ਨੂੰ ਸਮਾਨ ਵੇਚ ਸਕਦੇ ਆ, ਪਰ ਬ੍ਰਿਟਿਸ਼ ਕੋਲੰਬੀਆ ਭਰ ਦੀਆਂ ਸਿੱਖ ਸੰਸਥਾਵਾਂ ਇਹ ਮੰਗ ਕਰਦੀਆਂ ਬੀਸੀ ਸਰਕਾਰ ਤੋਂ ਕਿ ਭਾਰਤ ਦੌਰਾ ਰੱਦ ਕੀਤਾ ਜਾਵੇ। ਇਸ ਦੇ ਨਾਲ ਹੀ ਸਿੱਖਸ ਫਾਰ ਜਸਟਿਸ, ਜਿਹਦੇ ਕਿ ਭਾਈ ਹਰਦੀਪ ਸਿੰਘ ਨਿੱਝਰ Canada ਦੇ ਵਿੱਚ ਮੁਖੀ ਸੀਗੇ, ਉਹਨਾਂ ਵੱਲੋਂ 8 ਜਨਵਰੀ ਨੂੰ ਯਾਨੀ ਕਿ ਕੱਲ੍ਹ ਨੂੰ ਵਿਕਟੋਰੀਆ ਵਿਧਾਨ ਸਭਾ ਦੇ ਬਾਹਰ ਇੱਕ ਮੁਜ਼ਾਹਰੇ ਦਾ ਪ੍ਰੋਗਰਾਮ ਉਲੀਕਿਆ ਗਿਆ ਆ। ਉਹਨਾਂ ਨੇ ਬੀਸੀ ਭਰ ਦੀਆਂ ਸਿੱਖ ਸੰਸਥਾਵਾਂ ਅਤੇ ਸਿੱਖ ਕਾਰਕੁਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਵੱਧ ਚੜ੍ਹ ਕੇ ਕੱਲ੍ਹ ਨੂੰ ਬੀਸੀ ਦੀ ਵਿਧਾਨ ਸਭਾ ਦੇ ਬਾਹਰ ਦੁਪਹਿਰ 2 ਵਜੇ ਪਹੁੰਚਣ। 8 ਜਨਵਰੀ ਨੂੰ ਦੁਪਹਿਰ ਨੂੰ 2 ਵਜੇ ਇਹ ਮੁਜ਼ਾਹਰਾ ਉਲੀਕਿਆ ਜਾਊਗਾ। ਸੋ ਇਸ ਸੰਬੰਧੀ ਸਿੱਖਸ ਫਾਰ ਜਸਟਿਸ ਦੇ ਜਿਹੜੇ ਕਾਨੂੰਨੀ ਸਲਾਹਕਾਰ ਨੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਵੱਲੋਂ ਵੀ ਇੱਕ ਬਿਆਨ ਜਾਰੀ ਕੀਤਾ ਗਿਆ ਤੇ ਉਹਨਾਂ ਨੇ ਵੀ ਸਵਾਲ ਰੂਪ ਦੇ ਵਿੱਚ ਬੀਸੀ ਸਰਕਾਰ ਨੂੰ ਇਹੀ ਪੁੱਛਿਆ ਕਿ ਕੀ ਕਾਰੋਬਾਰ ਖੂਨ ਤੋਂ ਉੱਪਰ ਆ? ਉਹ ਕਹਿੰਦੇ ਵੀ Canada ਨੂੰ ਕਦੇ ਵੀ ਵਪਾਰਕ ਹਿੱਤਾਂ ਦੇ ਮੱਦੇਨਜ਼ਰ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਨੂੰ ਅਣਗੌਲਣਾ ਨਹੀਂ ਚਾਹੀਦਾ, ਇਨਸਾਫ ਨੂੰ ਉੱਪਰ ਰੱਖਣਾ ਚਾਹੀਦਾ ਆ। ਕਹਿੰਦੇ ਵੀ ਜਦੋਂ ਮੋਦੀ ਸਰਕਾਰ ਦੇ ਉੱਤੇ ਦੋਸ਼ ਲੱਗ ਚੁੱਕੇ ਆ ਕਿ ਉਹਨਾਂ ਨੇ ਕੈਨੇਡੀਅਨ ਧਰਤੀ ਦੇ ਉੱਤੇ ਇੱਕ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਆ, ਤੇ ਫਿਰ ਵੀ ਸੰਪਰਕ ਰੱਖਣਾ ਉਹਨਾਂ ਦੇ ਨਾਲ, ਉਹਨਾਂ ਦੇ ਨਾਲ ਵਪਾਰਕ ਸਾਂਝ ਰੱਖਣ ਦੀ ਸੋਚਣਾ, ਇਹ ਸਿੱਧ ਕਰਦਾ ਕਿ ਇਹਨਾਂ ਲੋਕਾਂ ਨੂੰ, ਇਹਨਾਂ ਸਿਆਸਤਦਾਨਾਂ ਨੂੰ ਜਿਹੜਾ ਲੋਕਾਂ ਦੀ ਜਾਨ ਦੀ, ਕੈਨੇਡੀਅਨ ਲੋਕਾਂ ਦੀ ਜਾਨ ਦੀ ਪਰਵਾਹ ਨਹੀਂ ਹੈਗੀ। ਇਸੇ ਕਰਕੇ ਇਹ ਵਪਾਰ ਨੂੰ ਤਰਜੀਹ ਦੇ ਰਹੇ, ਜਦੋਂ ਕਿ ਇਨਸਾਫ ਪਹਿਲਾਂ ਹੋਣਾ ਚਾਹੀਦਾ ਜੀ। ਵਿਰੋਧੀ ਧਿਰ ਬੀਸੀ ਕੰਜ਼ਰਵੇਟਿਵ ਪਾਰਟੀ ਦੇ ਆਗੂ ਜੌਨ ਰਸਟਡ, ਉਹਨਾਂ ਨੇ ਇੱਕ ਐਕਸ ਦੇ ਉੱਤੇ ਟਵੀਟ ਕੀਤਾ ਤੇ ਜਿਹਦੇ ਵਿੱਚ ਉਹਨਾਂ ਨੇ ਇੱਕ ਈਬੀ ਦੀ ਫੋਟੋ ਦਿਨੇਸ਼ ਪਟਨਾਇਕ, ਜਿਹੜੇ ਕਿ ਭਾਰਤੀ ਹਾਈ ਕਮਿਸ਼ਨ ਨੇ Canada ਦੇ ਵਿੱਚ, ਉਹਨਾਂ ਦੇ ਨਾਲ ਪਾਈ ਹੈ। ਉਹ ਕਹਿੰਦੇ ਵੀ ਤੁਹਾਡੀ ਦਿਨੇਸ਼ ਪਟਨਾਇਕ ਦੇ ਨਾਲ ਫੋਟੋ ਬੜੀ ਸ਼ਾਨਦਾਰ ਹੈ ਮਿਸਟਰ ਈਬੀ, ਪਰ ਕੀ ਤੁਸੀਂ ਭਾਰਤ ਨੂੰ ਲਾਰੈਂਸ ਬਿਸ਼ਨੋਈ ਗੈਂਗ ਅਤੇ ਭੱਜੇ ਹੋਏ ਗੈਂਗਸਟਰ ਗੋਲਡੀ ਬਰਾੜ ਖਿਲਾਫ ਸਖਤ ਕਾਰਵਾਈ ਕਰਨ ਲਈ ਕਿਹਾ? ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਜੌਨ ਰਸਟਡ ਨੇ ਕਿ ਉਹ ਅਪਰਾਧੀ ਨੇ ਜੋ ਸਰੀ, ਐਬਸਫੋਰਡ ਅਤੇ ਪੂਰੀ ਬੀਸੀ ਦੇ ਵਿੱਚ ਕਾਰੋਬਾਰੀਆਂ ਨੂੰ ਡਰਾ ਰਹੇ ਆ, ਫਿਰੌਤੀਆਂ ਮੰਗ ਰਹੇ ਆ, ਗੋਲੀਆਂ ਚਲਾ ਰਹੇ ਆ। ਤੇ ਉਹਨਾਂ ਨੇ ਇਹ ਵੀ ਲਿਖਿਆ ਕਿ ਇਹ ਗੈਂਗ ਜਿਹੜੇ ਨੇ ਭਾਰਤੀ ਧਰਤੀ ਤੋਂ ਹਿੰਸਕ ਅਪਰਾਧਾਂ ਨੂੰ ਅੰਜਾਮ ਦੇ ਰਹੇ ਆ। ਭਾਰਤ ਦੇ ਕੋਲ, ਭਾਰਤ ਸਰਕਾਰ ਦੇ ਕੋਲ ਇਹਨਾਂ ਨੂੰ ਰੋਕਣ ਦੀ ਤਾਕਤ ਆ, ਪਰ ਉਹ ਤਾਂ ਹੀ ਰੋਕਣਗੇ ਕਿ ਜੇਕਰ ਉਹਨਾਂ ਦੇ ਉੱਤੇ ਦਬਾਅ ਪਾਇਆ ਜਾਊਗਾ। ਸੋ ਇਸ ਕਰਕੇ ਆਪਣਾ ਫਰਜ਼ ਨਿਭਾਓ। ਸੋ ਬੀਸੀ ਕੰਜ਼ਰਵੇਟਿਵ ਪਾਰਟੀ ਦੇ ਆਗੂ ਜੌਨ ਰਸਟਡ ਨੇ ਮੁੱਖ ਮੰਤਰੀ ਡੇਵਿਡ ਈਬੀ ਨੂੰ ਆਪਣਾ ਫਰਜ਼ ਨਿਭਾਉਣ ਦੀ ਗੱਲ ਆਖੀ ਆ, ਯਾਦ ਕਰਾਇਆ। ਸੋ ਲੋਕਾਂ ਦਾ ਇੱਕ ਸਵਾਲ ਇਹ ਵੀ ਉੱਠ ਰਿਹਾ ਕਿ ਜਿਹੜੀ ਇਹ ਐਨਡੀਪੀ ਸਰਕਾਰ ਆ, ਇਹਦੇ ਵੱਲੋਂ ਪਹਿਲਾਂ ਵੀ ਭਾਰਤ ਦੇ ਨਾਲ ਅਨੇਕਾਂ ਸਮਝੌਤੇ ਕੀਤੇ ਗਏ ਸੀਗੇ, ਵਪਾਰਕ ਐਗਰੀਮੈਂਟਸ ਕੀਤੇ ਗਏ ਸੀ। ਲੋਕ ਇਹ ਪੁੱਛਣਾ ਚਾਹੁੰਦੇ ਆ ਕਿ ਜਿਹੜੇ ਪੀਤੇ 'ਚ ਕੀਤੇ ਸਮਝੌਤੇ ਆ, ਉਹਨਾਂ ਦੇ ਨਾਲ ਬ੍ਰਿਟਿਸ਼ ਕੋਲੰਬੀਆ ਦੇ ਨਾਗਰਿਕਾਂ ਨੂੰ ਭਾਰਤ ਤੋਂ ਕਿੰਨਾ ਕੁ ਫਾਇਦਾ ਹੋਇਆ। ਡਾਲਰ ਦੇ ਵਿੱਚ ਫਿਗਰਸ, ਸਪੈਸੀਫਿਕ ਨੰਬਰ ਜਿਹੜੇ ਦਿੱਤੇ ਜਾਣ ਤਾਂ ਕਿ ਪਤਾ ਤਾਂ ਲੱਗ ਸਕੇ ਕਿ ਜਿਹੜੇ ਤੁਸੀਂ ਪਿਛਲੇ ਸਮਝੌਤੇ ਕੀਤੇ ਉਹਦੇ ਵਿੱਚੋਂ ਕੀ ਖੱਟਿਆ, ਕਿ ਜਾਂ ਸਿਰਫ ਛੁੱਟੀਆਂ ਕੱਟਣ ਦੇ ਬਹਾਨੇ ਹੀ ਭਾਰਤ ਦੇ ਦੌਰੇ ਰੱਖ ਲਏ ਜਾਂਦੇ ਆ, ਵਿੱਚੋਂ ਕੱਢਣ ਪਾਉਣ ਨੂੰ ਕੁਝ ਨਹੀਂ ਹੈਗਾ। ਸੋ ਇਹ ਗੱਲਾਂ ਲੋਕਾਂ ਵੱਲੋਂ ਚੁੱਕੀਆਂ ਜਾ ਰਹੀਆਂ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਫਿਰੌਤੀਆਂ ਦੀ, ਧਮਕੀਆਂ ਦੀ, ਤਾਂ ਸਿਲਸਿਲਾ ਲਗਾਤਾਰ ਜਾਰੀ ਹੈ ਜੀ। ਸਰੀ ਦਾ ਗੁਆਂਢੀ ਸ਼ਹਿਰ ਡੈਲਟਾ, ਉੱਥੇ ਤੜਕੇ ਅੱਜ ਜੀ ਗੋਲੀਆਂ ਚੱਲੀਆਂ ਤਕਰੀਬਨ 5:10 ਤੇ। ਡੈਲਟਾ ਪੁਲਿਸ ਕਹਿੰਦੀ ਹੈ ਕਿ 84 ਐਵਨਿਊ ਅਤੇ ਬਰੁੱਕ ਰੋਡ ਦੇ ਕੋਲ ਇੱਕ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਘਰ ਦੇ ਵਿੱਚ ਰਹਿਣ ਵਾਲੇ ਲੋਕ ਉਸ ਮੌਕੇ ਘਰ ਦੇ ਅੰਦਰ ਹੀ ਸੀ, ਪਰ ਖੁਸ਼ਨਸੀਬੀ ਦੇ ਨਾਲ ਬਚਾਅ ਹੋ ਗਿਆ ਤੇ ਡੈਲਟਾ ਪੁਲਿਸ ਦਾ ਕਹਿਣਾ ਕਿ ਇਹ ਮਾਮਲਾ ਵੀ ਫਿਰੌਤੀਆਂ ਦੇ ਨਾਲ ਸੰਬੰਧਿਤ ਸਮਝਿਆ ਜਾ ਰਿਹਾ। ਇਸ ਦੇ ਨਾਲ ਹੀ ਸਰੀ ਸ਼ਹਿਰ ਦੇ ਵਿੱਚ ਵੀ ਤੜਕੇ ਗੋਲੀਆਂ ਚੱਲੀਆਂ। ਤੜਕੇ 1:30 ਵਜੇ ਦੇ ਕਰੀਬ ਸਰੀ ਦੀ 123 ਸਟਰੀਟ ਅਤੇ 77 ਏ ਐਵਨਿਊ, ਸਟ੍ਰਾਬੇਰੀ ਹਿੱਲ ਇਲਾਕਾ ਇਹਨੂੰ ਕਹਿ ਦਿੰਦੇ ਆ, ਉੱਥੇ ਇੱਕ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਪੁਲਿਸ ਜਦੋਂ ਉੱਥੇ ਪਹੁੰਚੀ ਤਾਂ ਉਹਨਾਂ ਨੇ ਦੱਸਿਆ ਕਿ ਘਰ ਦੇ ਬਾਹਰ ਗੋਲੀਆਂ ਲੱਗੀਆਂ, ਪਰ ਕੋਈ ਵੀ ਜ਼ਖਮੀ ਜਿਹੜਾ ਨਹੀਂ ਹੋਇਆ। ਇਹ ਮਾਮਲਾ ਵੀ ਫਿਰੌਤੀਆਂ ਦੇ ਨਾਲ ਰਿਲੇਟਡ ਹੋ ਸਕਦਾ ਆ, ਕਿਉਂਕਿ ਲੱਛਣ ਜਿਹੜੇ ਨੇ ਲਗਭਗ ਉਹੀ ਦਿਖਾਈ ਦੇ ਰਹੇ ਆ। ਸੋ ਇਹ ਗੱਲ ਹੋਈ ਸਰੀ ਦੀ, ਡੈਲਟਾ ਦੀ, ਬ੍ਰਿਟਿਸ਼ ਕੋਲੰਬੀਆ ਦੀ। ਹੁਣ ਤੁਹਾਨੂੰ ਬਰੈਂਪਟਨ ਲੈ ਚੱਲੀਏ। ਬਰੈਂਪਟਨ ਦੇ ਨਾਲ ਸ਼ਹਿਰ ਕੈਲੇਡਨ ਪੈਂਦਾ ਆ, ਜਿੱਥੇ ਕਿ ਆਪਣੇ Punjabi ਲੋਕਾਂ ਦੇ ਵੱਡੇ ਕਾਰੋਬਾਰ ਨੇ, ਬਾਹਰ ਨਿਕਲ ਕੇ ਫਾਰਮਾਂ 'ਚ ਵਧੀਆ ਘਰ ਪਾਏ ਹੋਏ ਆ। ਉੱਥੋਂ ਦੇ ਇੱਕ ਵੱਡੇ ਕਾਰੋਬਾਰ ਟਰੱਕਿੰਗ ਕੰਪਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਆ ਤੇ ਇਹ ਦੂਜੀ ਵਾਰੀ ਅਜਿਹਾ ਹੋ ਚੁੱਕਾ ਆ। ਇਹ ਮਸਲਾ ਇੰਨਾ ਗੰਭੀਰ ਹੈ ਕਿ ਉੱਥੋਂ ਦੀ ਜਿਹੜੀ ਕੈਲੇਡਨ ਦੀ ਮੇਅਰ ਆ, ਉਹਨੇ ਖੁਦ ਇਹ ਮੁੱਦਾ ਚੁੱਕਿਆ ਕਿ ਅਸੀਂ ਇਸ ਇਲਾਕੇ ਦੀ ਹਿੰਸਾ ਨੂੰ ਪ੍ਰਵਾਨ ਜਿਹੜਾ ਨਹੀਂ ਕਰਦੇ ਤੇ ਇਹਦੇ ਨਾਲ ਆਮ ਲੋਕ ਜਿਹੜੇ ਆ ਉਹਨਾਂ ਵਾਸਤੇ ਖਤਰਾ ਪੈਦਾ ਹੁੰਦਾ, ਕਾਰੋਬਾਰੀਆਂ ਵਾਸਤੇ, ਉਹਨਾਂ ਦੇ ਮੁਲਾਜ਼ਮਾਂ ਲਈ, ਉਹਨਾਂ ਦੇ ਘਰ ਦੇ ਜੀਆਂ ਵਾਸਤੇ ਮਾਹੌਲ ਜਿਹੜਾ ਬੜਾ ਉਹ ਚਿੰਤਾ ਵਾਲਾ ਬਣ ਜਾਂਦਾ ਆ। ਇਸ ਕਰਕੇ ਉਹਨਾਂ ਨੇ ਸਰਕਾਰਾਂ ਨੂੰ ਅਪੀਲ ਕੀਤੀ ਆ ਕਿ ਤੁਰੰਤ ਇਹਨੂੰ ਰੋਕਥਾਮ ਜਿਹੜੀ ਆ ਇਹਦੀ ਕੀਤੀ ਜਾਵੇ। ਸੋ ਇਸ ਦੇ ਨਾਲ ਹੀ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਆ ਕਿ ਜੇਕਰ ਕਿਸੇ ਕੋਲ ਕੋਈ ਜਾਣਕਾਰੀ ਹੋਵੇ। ਦੂਜੀ ਵਾਰੀ ਗੋਲੀ ਚੱਲੀ ਆ, ਪਹਿਲਾਂ ਬਾਕਸਿੰਗ ਡੇ ਤੇ 26 ਦਸੰਬਰ ਨੂੰ ਚੱਲੀ ਸੀਗੀ, ਹੁਣ ਅੱਜ ਫੇਰ ਚਲਾਈਆਂ ਗਈਆਂ, ਤਾਂ ਉਹ ਕਹਿੰਦੇ ਪੁਲਿਸ ਦੇ ਨਾਲ ਪੂਰਾ ਸਹਿਯੋਗ ਕੀਤਾ ਜਾਵੇ। ਸੋ ਇਹ ਗੱਲ ਹੋ ਗਈ Canada ਦੀ, ਸਰੀ ਦੀ, ਡੈਲਟਾ ਦੀ, ਕੈਲੇਡਨ ਦੀ। ਗੱਲ ਅਮਰੀਕਾ ਦੀ ਕਰੀਏ ਤਾਂ ਲਾਰੈਂਸ ਬਿਸ਼ਨੋਈ ਗੈਂਗ ਦੇ ਇੱਕ ਸਰਗਣੇ ਅਮਨ ਪੈਸਵਾਲ ਨੂੰ ਅਮਰੀਕਾ ਨੇ ਡਿਪੋਰਟ ਕਰ ਦਿੱਤਾ ਆ। ਅੱਜ ਯਾਨੀ ਕਿ 7 ਜਨਵਰੀ 2026 ਨੂੰ ਉਹਨੂੰ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ ਗਿਆ, ਕਿਉਂਕਿ ਉਹਦੇ ਉੱਤੇ ਦੋਸ਼ ਸੀ ਕਿ ਉਹਦੇ ਕਈ ਤਰ੍ਹਾਂ ਦੀਆਂ ਹਿੰਸਕ ਸਰਗਰਮੀਆਂ ਦੇ ਵਿੱਚ ਭਾਰਤ ਦੇ ਬਾਹਰ ਹਿੱਸਾ ਲਿਆ ਹੋਇਆ ਸੀ। ਸੋ ਆਪਾਂ ਦੇਖ ਰਹੇ ਹਾਂ ਲਗਾਤਾਰ ਕਿ ਅਮਰੀਕਾ ਦੇ ਵਿੱਚ ਬਹੁਤ ਸਖਤੀ ਕੀਤੀ ਜਾ ਰਹੀ ਹੈ। ਜਿਉਂ ਹੀ ਕੋਈ ਬੰਦੇ ਦਾ ਪਤਾ ਲੱਗਦਾ, ਉਹ ਚੱਕ ਕੇ ਚਾੜ੍ਹ ਦਿੰਦੇ ਕਰਦੇ ਆ ਤੇ Canada ਦੇ ਵਿੱਚ ਕਿਤੇ ਨਾ ਕਿਤੇ ਨਰਮ ਕਾਨੂੰਨਾਂ ਦਾ ਫਾਇਦਾ ਚੁੱਕ ਕੇ ਇਹ ਜਿਹੜੇ ਅਪਰਾਧੀ ਗਰੋਹ ਨੇ ਲੋਕਾਂ ਨੂੰ ਡਰਾ ਧਮਕਾ ਰਹੇ ਨੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਟੋਰਾਂਟੋ ਸ਼ਹਿਰ ਦੀ ਹੀ, ਤਾਂ ਟੋਰਾਂਟੋ ਯੂਨੀਵਰਸਿਟੀ ਦੇ ਲਾਗੇ ਇੱਕ 20 ਸਾਲਾਂ ਦੇ ਭਾਰਤੀ ਵਿਦਿਆਰਥੀ ਦਾ ਕ੍ਰਿਸਮਸ ਤੋਂ ਪਹਿਲਾਂ ਕਤਲ ਹੋ ਗਿਆ ਸੀਗਾ। 23 ਦਸੰਬਰ 2025 ਦੀ ਇਹ ਘਟਨਾ ਆ। ਇਹ ਵਿਦਿਆਰਥੀ ਜਿਹਦਾ ਨਾਂ ਸ਼ਿਵਾਂਕ ਅਵਸਥੀ ਦੱਸਿਆ ਗਿਆ ਸੀਗਾ, ਇਹਨੂੰ ਮਾਰ ਦਿੱਤਾ ਗਿਆ। ਹੁਣ ਇਸ ਮਾਮਲੇ ਦੇ ਵਿੱਚ ਟੋਰਾਂਟੋ ਪੁਲਿਸ ਨੇ ਇੱਕ ਸਿਆਹ ਮੂਲ ਦੇ ਬਾਬੂ ਟੁੰਡੇ ਅਫਵ ਨਾਂ ਦੇ ਇੱਕ ਟੋਰਾਂਟੋ ਵਾਸੀ ਨੂੰ ਗ੍ਰਿਫਤਾਰ ਕੀਤਾ ਆ ਤੇ ਉਹਦੇ ਉੱਤੇ ਫਸਟ ਡਿਗਰੀ ਮਰਡਰ ਦੇ ਚਾਰਜ ਲਾਏ ਗਏ ਆ। ਜਿਹੜੇ ਚਾਰਜ ਲਾਏ ਗਏ ਆ, ਉਹਨਾਂ ਦਾ ਮਤਲਬ ਇਹ ਨਿਕਲਦਾ ਕਿ ਇਹ ਕਤਲ ਜਾਣਬੁੱਝ ਕੇ ਕੀਤਾ ਗਿਆ ਆ, ਸਾਜ਼ਿਸ਼ ਤਹਿਤ ਕੀਤਾ ਗਿਆ ਆ, ਪਰ ਦੋਹਾਂ ਦਾ ਆਪਸ ਵਿੱਚ ਲੈਣਾ ਦੇਣਾ ਕੀ ਸੀ, ਇਹਦੇ ਬਾਰੇ ਹਜੇ ਪੁਲਿਸ ਨੇ ਕੋਈ ਵੀ ਕੁੰਡੀ ਨਹੀਂ ਖੋਲ੍ਹੀ ਹੈ। ਸੋ ਜਦੋਂ ਮੁਕੱਦਮਾ ਚੱਲੂਗਾ ਤਾਂ ਇਸ ਸੰਬੰਧੀ ਹੋਰ ਜਾਣਕਾਰੀ ਬਾਹਰ ਆ ਸਕਦੀ ਹੈ।
ਇਸ ਦੇ ਨਾਲ ਹੀ ਗੱਲ ਆਪਾਂ ਕਰੀਏ ਕੈਲਗਰੀ ਦੇ ਰੈਸਟੋਰੈਂਟ ਮਾਲਕਾਂ ਦੀ, ਜਿਨ੍ਹਾਂ ਨੂੰ ਅਦਾਲਤ ਵੱਲੋਂ ਮਿਸਾਲੀ ਸਜ਼ਾ ਸੁਣਾਈ ਗਈ ਹੈ। ਵੈਸੇ ਤਾਂ Canada ਭਰ ਦੇ ਵਿੱਚ ਅਨੇਕਾਂ ਕਾਰੋਬਾਰ ਇਹੋ ਜਿਹੇ ਨੇ ਜਿਨ੍ਹਾਂ ਨੇ ਕਿ ਕਾਮਿਆਂ ਦਾ ਆਰਥਿਕ ਸ਼ੋਸ਼ਣ ਕੀਤਾ, ਚਾਹੇ ਉਹ ਨਵੇਂ ਆਏ ਲੋਕ ਹੋਣ, ਚਾਹੇ ਉਹ ਵਰਕ ਪਰਮਿਟ ਤੇ ਹੋਣ, ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਹੋਣ। ਜਦੋਂ ਕੰਮ ਕਰਦੇ ਸੀ ਤਾਂ ਉਹਨਾਂ ਨੂੰ ਘੱਟ ਤਨਖਾਹਾਂ ਦਿੱਤੀਆਂ ਗਈਆਂ, LMIਆਂ ਬੜੇ ਮਹਿੰਗੇ ਭਾਅ ਦੇ ਉੱਤੇ ਕਈਆਂ ਨੇ ਵੇਚੀਆਂ ਤੇ ਇਸ ਦੇ ਨਾਲ ਹੀ ਤਨਖਾਹਾਂ ਦੇ ਨਾਲ ਨਾਲ ਹੋਰ ਕਈ ਤਰੀਕਿਆਂ ਦਾ ਸ਼ੋਸ਼ਣ ਵੀ ਕੀਤਾ ਗਿਆ। ਇਹ ਗੱਲ ਨਹੀਂ ਕਿ ਸਾਰੇ ਹੀ ਇਹੋ ਜਿਹੇ ਸੀਗੇ, ਚੰਗੇ ਲੋਕਾਂ ਦੀ ਵੀ ਬਹੁਤ ਭਰਮਾਰ ਆ। ਇਹੋ ਜਿਹੇ ਕਾਰੋਬਾਰੀ ਵੀ ਆ ਜਿਨ੍ਹਾਂ ਨੇ ਨਵੇਂ ਆਇਆਂ ਦੀ ਮਦਦ ਬਹੁਤ ਕੀਤੀ ਆ, ਉਹਨਾਂ ਨੂੰ ਪੱਕੇ ਹੋਣ ਦੇ ਵਿੱਚ ਸਹਾਇਤਾ ਦਿੱਤੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਕਾਂਗਿਆਰੀ ਇਹੋ ਜਿਹੀ ਬਹੁਤ ਆ ਜਿਨ੍ਹਾਂ ਨੇ ਕਿ ਨਵੇਂ ਆਇਆਂ ਦਾ ਸ਼ੋਸ਼ਣ ਕੀਤਾ। ਸੋ ਇਸ ਮਾਮਲੇ ਦੇ ਵਿੱਚ ਕੈਲਗਰੀ ਦੀ ਅਦਾਲਤ ਨੇ ਇੱਕ ਮਿਸਾਲੀ ਸਜ਼ਾ ਇਹ ਦਿੱਤੀ ਆ ਕਿ ਜੁਰਮਾਨਾ ਨਹੀਂ ਕੀਤਾ ਇਕੱਲਾ, ਨਾਲ 90 ਦਿਨ ਯਾਨੀ ਕਿ 3 ਮਹੀਨੇ ਦੀ ਕੈਦ ਵੀ ਸੁਣਾਈ ਹੈ ਜੀ। ਸੋ ਇਹ ਮਾਮਲਾ ਹੈਗਾ ਜੀ ਕੈਲਗਰੀ ਦੇ ਮਰੀਨਾ ਡੋਸਾ ਐਂਡ ਤੰਦੂਰੀ ਗ੍ਰਿਲ ਦਾ। ਇਹਦੇ ਮਾਲਕ ਨੇ ਜੀ ਮਨੀਕੰਡਨ ਕਾਸੀਨਾਥਨ, ਚੰਦਰ ਮੋਹਨ ਅਤੇ ਮੈਰੀ ਰੋਸ਼ੇ। ਸੋ ਇਹਨਾਂ ਤਿੰਨਾਂ ਨੂੰ ਅਦਾਲਤ ਨੇ ਇਹ ਕਹਿ ਕੇ ਸਜ਼ਾ ਸੁਣਾਈ ਹੈ 90 ਦਿਨ ਦੀ ਤੇ ਨਾਲ 55,000, ਸੌਰੀ, $44,000 ਵਾਪਸ ਮੋੜਨ ਦੀ ਗੱਲ ਕਹੀ ਗਈ ਹੈ ਕਿ ਤੁਸੀਂ ਜਿਹੜੇ ਆਪਣੇ ਕਾਮੇ ਸੀ ਉਹਨਾਂ ਦਾ ਸ਼ੋਸ਼ਣ ਕੀਤਾ। ਸੋ ਇਹ ਜਿਹੜੇ ਕਾਮੇ ਸੀਗੇ ਇਹ ਬੇਸਿਕਲੀ ਭਾਰਤ ਤੋਂ ਆਏ ਹੋਏ ਸੀਗੇ। 2017 ਤੋਂ 2020 ਦੇ ਦਰਮਿਆਨ ਇਹਨਾਂ ਨੇ ਆ ਕੇ ਇੱਥੇ ਟੈਂਪਰੇਰੀ ਫੋਰਨ ਵਰਕਰ ਵੀਜ਼ੇ ਦੇ ਅਧੀਨ ਇਹਨਾਂ ਦੇ ਉੱਤੇ ਕੰਮ ਕੀਤਾ ਤੇ ਉਹਨਾਂ ਨੇ ਦੋਸ਼ ਲਾਇਆ ਕਿ ਸਾਡੇ ਕੋਲੋਂ LMI ਦੇ $24,000 ਮੰਗੇ ਜਾ ਰਹੇ ਸੀਗੇ। ਇੱਕ ਨੇ 24,000 ਦਿੱਤਾ, ਦੂਜੇ ਨੇ 10,000 ਦਿੱਤਾ, ਤੀਜੇ ਨੇ ਹਾਲੇ 8,000 ਦਿੱਤਾ ਸੀਗਾ। ਉਸ ਤੋਂ ਬਾਅਦ ਕਹਿੰਦੇ ਸਾਨੂੰ ਤਨਖਾਹ ਘੱਟ ਦਿੱਤੀ ਜਾ ਰਹੀ ਸੀਗੀ। ਇਸ ਦੇ ਨਾਲ ਹੀ ਜਿੱਥੇ ਸਾਨੂੰ ਰੱਖਿਆ ਗਿਆ ਸੀਗਾ ਉਹ ਹਾਲਾਤ ਜਿਹੜੇ ਆ ਰਹਿਣ ਯੋਗ ਨਹੀਂ ਸੀ ਤੇ ਇਹ ਗੱਲ ਅਦਾਲਤੀ ਦਸਤਾਵੇਜ਼ਾਂ ਤੋਂ ਬਾਅਦ ਜੱਜ ਨੇ ਵੀ ਖੁਦ ਕਹੀ ਆ ਕਿ ਜਿਸ ਤਰੀਕੇ ਦਾ ਰਹਿਣ ਸਹਿਣ ਇਹਨਾਂ ਨੂੰ ਪ੍ਰੋਵਾਈਡ ਕੀਤਾ ਗਿਆ ਸੀ ਉਹ ਸਬ ਸਟੈਂਡਰਡ ਸੀਗਾ, ਮਤਲਬ ਕਿ ਦੂਜੇ ਦਰਜੇ ਦਾ ਸੀ। ਸੋ ਇਸ ਮਾਮਲੇ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਇਹਨਾਂ ਨੂੰ ਗਾਲਾਂ ਵੀ ਕੱਢੀਆਂ ਜਾਂਦੀਆਂ ਰਹੀਆਂ, ਇਹਨਾਂ ਦੀ ਸਰੀਰਕ ਕੁੱਟਮਾਰ ਵੀ ਕੀਤੀ ਜਾਂਦੀ ਰਹੀ ਹੈ। ਸੋ ਇਸ ਵਾਸਤੇ ਇਕੱਲੇ ਜੁਰਮਾਨੇ ਦੇ ਨਾਲ ਨਹੀਂ ਸਰਨਾ, ਇਹਨਾਂ ਨੂੰ 3 ਮਹੀਨੇ ਜੇਲ੍ਹ ਦੇ ਵਿੱਚ ਵੀ ਰੱਖਣਾ ਪਊਗਾ। ਸੋ ਇੱਕ ਮਿਸਾਲੀ ਸਜ਼ਾ ਜਿਹੜੀ ਆ ਕੈਲਗਰੀ ਦੀ ਅਦਾਲਤ ਨੇ ਅਜਿਹੇ ਮਾਲਕ ਨੂੰ ਸੁਣਾਈ ਆ ਜਿਸ ਦੇ ਉੱਤੇ ਆਪਣੇ ਕਾਮਿਆਂ ਦੇ ਸ਼ੋਸ਼ਣ ਦੇ ਦੋਸ਼ ਲੱਗੇ ਸਨ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਅਮਰੀਕਾ ਦੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਬਹੁਤ ਜਲਦੀ ਜਲਦੀ ਵੱਡੇ ਵੱਡੇ ਫੈਸਲੇ ਕਰ ਰਹੇ ਆ, ਜਿਹਦੇ ਨਾਲ ਬਹੁਤ ਸਾਰੀ ਦੁਨੀਆ ਦੀ ਚਿੰਤਾ ਜਿਹੜੀ ਆ ਵਧੀ ਹੋਈ ਆ। ਜੇਕਰ ਆਪਾਂ ਅੱਜ ਦੀ ਗੱਲ ਕਰੀਏ ਤਾਂ ਅੱਜ ਅਮਰੀਕਾ ਨੇ ਇੱਕ ਰਸ਼ੀਅਨ ਜਿਹੜਾ ਜੀ ਆਇਲ ਟੈਂਕਰ ਉਹ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਆ। ਵੈਨਜ਼ੂਏਲਾ ਤੋਂ ਬਹੁਤ ਸਾਰੇ ਆਇਲ ਟੈਂਕਰ ਜਿਹੜੇ ਆ ਉਹ ਕੱਚਾ ਤੇਲ ਭਰ ਕੇ ਬਾਹਰ ਨਿਕਲਦੇ ਆ। ਇਹਨਾਂ ਵਿੱਚ ਚੀਨ, ਰੂਸ, ਇਰਾਨ ਅਤੇ ਹੋਰ ਬਹੁਤ ਸਾਰੇ ਮੁਲਕਾਂ ਦੇ ਟੈਂਕਰ ਹੁੰਦੇ ਆ। ਹੁਣ ਅਮਰੀਕਾ ਨੇ ਵੈਨਜ਼ੂਏਲਾ ਨੂੰ ਘੇਰਾ ਪਾਇਆ ਹੋਇਆ। ਉਹ ਕਹਿੰਦੇ ਵੀ ਨਾ ਤਾਂ ਕੋਈ ਟੈਂਕਰ ਇੱਧਰ ਨੂੰ ਆਉਣ ਦੇਣਾ ਤੇ ਨਾ ਹੀ ਕੋਈ ਟੈਂਕਰ ਬਾਹਰ ਨਿਕਲਣ ਦੇਣਾ ਆ। ਸੋ ਅਜਿਹਾ ਹੀ ਇੱਕ ਟੈਂਕਰ ਜਿਹੜਾ ਕਿ ਵੈਨਜ਼ੂਏਲਾ ਤੋਂ ਜਾਂ ਤਾਂ ਉਹ ਰੂਸ ਵੱਲ ਨੂੰ ਜਾ ਰਿਹਾ ਸੀਗਾ ਤੇ ਜਾਂ ਆ ਰਿਹਾ ਸੀਗਾ, ਇਹਦੇ ਬਾਰੇ ਹਜੇ ਸਪਸ਼ਟ ਨਹੀਂ ਕੀਤਾ ਗਿਆ। ਉਹਨੂੰ ਇੰਗਲੈਂਡ ਅਤੇ ਆਈਸਲੈਂਡ ਦੇ ਵਿਚਾਲੇ ਪਾਣੀਆਂ ਦੇ ਵਿੱਚ ਘੇਰ ਲਿਆ ਗਿਆ। ਇਹ ਵੀ ਕਿਹਾ ਗਿਆ ਕਿ ਰਸ਼ੀਅਨ ਨੇਵੀ ਉਹਦੀ ਸੁਰੱਖਿਆ ਵਾਸਤੇ ਆ ਰਹੀ ਸੀ, ਪਰ ਮਿੱਥੇ ਸਮੇਂ ਤੇ ਪਹੁੰਚ ਨਹੀਂ ਸਕੀ, ਕਿਉਂਕਿ ਪਾਣੀਆਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਸਪੀਡ ਵੀ ਕਿੰਨੀ ਕੁ ਹੁੰਦੀ ਹੈ। ਤੇ ਹੁਣ ਇਹ ਜਿਹੜਾ ਸ਼ਿਪ ਹੈਗਾ, ਆਇਲ ਟੈਂਕਰ ਆ, ਇਹਨੂੰ ਅਮਰੀਕਾ ਦੇ ਆਦੇਸ਼ ਦੇ ਉੱਤੇ ਯੂਕੇ ਨੇ ਕਬਜ਼ੇ ਦੇ ਵਿੱਚ ਲਿਆ ਆ ਤੇ ਇੰਗਲੈਂਡ ਦੀ ਇੱਕ ਬੰਦਰਗਾਹ ਤੇ ਲਿਜਾ ਕੇ ਇਹਦੀ ਤਲਾਸ਼ੀ ਲਈ ਜਾਊਗੀ, ਇਹਦੀ ਹੋਰ ਜਾਂਚ ਕੀਤੀ ਜਾਣੀ ਆ। ਇਹ ਕੁੱਲ ਦੋ ਟੈਂਕਰ ਜਿਹੜੇ ਨੇ ਅੱਜ ਅਮਰੀਕਾ ਦੇ ਇਸ਼ਾਰਿਆਂ ਤੇ ਕਬਜ਼ੇ ਵਿੱਚ ਲਏ ਗਏ ਆ, ਇੱਕ ਨਾਰਥ ਅਟਲਾਂਟਿਕ ਸੀ ਦੇ ਵਿੱਚ, ਦੂਜਾ ਕੈਰੇਬੀਅਨ ਸੀ ਦੇ ਵਿੱਚ। ਤੇ ਇਹਦੇ ਵਿੱਚ ਇਹ ਕਿਹਾ ਗਿਆ ਕਿ ਅਮਰੀਕਾ ਜਿਹੜਾ ਇਹ ਕੱਲ੍ਹ ਨੂੰ ਹੁਣ ਸਹਿਣ ਨਹੀਂ ਕਰੂਗਾ ਕਿ ਵੈਨਜ਼ੂਏਲਾ ਦਾ ਤੇਲ ਕੋਈ ਹੋਰ ਮੁਲਕ ਲੈ ਕੇ ਜਾਵੇ। ਦੂਜੇ ਪਾਸੇ ਜਿਹੜੇ ਰਾਸ਼ਟਰਪਤੀ ਟਰੰਪ ਨੇ, ਉਹ ਇਹ ਸੋਚ ਰਹੇ ਆ ਕਿ ਵੈਨਜ਼ੂਏਲਾ ਦਾ ਤੇਲ ਅਸੀਂ ਵੱਡੀ ਮਾਤਰਾ ਵਿੱਚ ਲਿਆ ਕੇ ਅਮਰੀਕਾ ਰਿਫਾਈਨ ਕਰਾਂਗੇ ਜਾਂ ਹੋਰ ਮੁਲਕਾਂ ਨੂੰ ਵੇਚਾਂਗੇ, ਇਹਦੇ ਨਾਲ ਅਮਰੀਕਾ ਦੀ ਇਕੋਨਮੀ ਵੀ ਉੱਪਰ ਜਾਊਗੀ ਤੇ ਵੈਨਜ਼ੂਏਲਾ ਦੇ ਲੋਕਾਂ ਨੂੰ ਵੀ ਫਾਇਦਾ ਹੋਊਗਾ। ਪਰ CNN ਮੁਤਾਬਕ ਅਮਰੀਕਾ ਦੀਆਂ ਜਿਹੜੀਆਂ ਵੱਡੀਆਂ ਆਇਲ ਕੰਪਨੀਆਂ ਨੇ, ਉਹ ਇਸ ਗੱਲ ਦੇ ਨਾਲ ਬਹੁਤੀਆਂ ਸਹਿਮਤ ਨਹੀਂ ਹੈਗੀਆਂ। ਉਹ ਕਹਿੰਦੇ ਵੀ ਇਸ ਵੇਲੇ ਵੈਨਜ਼ੂਏਲਾ ਦੇ ਵਿੱਚ ਪੈਸੇ ਲਾਉਣਾ ਪੈਸੇ ਡੋਬਣ ਵਾਲੀ ਗੱਲ ਆ। ਉਹਦੇ ਵਿੱਚ ਕਈ ਕਾਰਨ ਦੱਸੇ ਜਾ ਰਹੇ ਆ। ਅਮਰੀਕਾ ਦੀਆਂ ਚਾਰ ਵੱਡੀਆਂ ਕੰਪਨੀਆਂ ਨੇ, ਐਕਸਨ ਆ, ਮੋਬਾਈਲ ਆ, ਇਸ ਦੇ ਨਾਲ ਹੀ ਸ਼ੈੱਲ ਅਤੇ ਸ਼ੈਵਰਨ ਨੇ। ਉਹ ਇਹ ਕਹਿ ਰਹੇ ਆ CNN ਦੇ ਹਵਾਲੇ ਦੇ ਨਾਲ ਕਿ ਵੈਨਜ਼ੂਏਲਾ ਦੇ ਵਿੱਚ ਰਾਜਸੀ ਜਿਹੜੀ ਤਾਕਤ ਆ, ਉਹਦਾ ਪਤਾ ਨਹੀਂ ਕਿਹੜੇ ਵੇਲੇ ਤਬਦੀਲੀ ਹੋ ਜਾਣੀ ਆ। ਇਸ ਕਰਕੇ ਬਿਲੀਅਨਸ ਡਾਲਰ ਲਾ ਕੇ ਉੱਥੇ ਬੈਠਣਾ ਖਤਰੇ ਤੋਂ ਖਾਲੀ ਨਹੀਂ। ਦੂਜੇ ਪਾਸੇ ਕੱਲ੍ਹ ਨੂੰ ਟਰੰਪ ਦਾ ਵੀ ਨਹੀਂ ਪਤਾ ਵੀ ਉਹਨਾਂ ਨੇ ਰਾਸ਼ਟਰਪਤੀ ਰਹਿਣਾ ਆ ਕਿ ਨਹੀਂ ਰਹਿਣਾ, ਹੋਰ 2 ਸਾਲਾਂ ਨੂੰ ਚਾਹੁਣ ਚੇਂਜ ਹੋ ਜਾਣਾ ਤੇ ਮੁੜ ਕੇ ਫੇਰ ਅਸੀਂ ਕੀ ਕਰਾਂਗੇ। ਤੇ ਇਸ ਦੇ ਨਾਲ ਹੀ ਉਹ ਕਹਿੰਦੇ ਵੀ ਜਿਹੜਾ ਵੈਨਜ਼ੂਏਲਾ, ਉਹਦੇ ਵਿੱਚ ਇਕਨੋਮਿਕ ਸਟੇਬਿਲਿਟੀ ਵੀ ਹੈ ਨਹੀਂ ਗੀ, ਦੁਨੀਆ ਭਰ ਦੇ ਵਿੱਚ ਕਰੂਡ ਆਇਲ ਦਾ ਕੋਈ ਰੇਟ ਵੀ ਬਹੁਤਾ ਵਧੀਆ ਹੈ ਨਹੀਂ। ਇਸ ਕਰਕੇ ਬਿਲੀਅਨਸ ਆਫ ਡਾਲਰ ਪਹਿਲਾਂ ਲਾ ਕੇ ਉੱਥੇ ਕੰਮ ਸ਼ੁਰੂ ਕਰਨਾ ਜਿਹੜਾ ਖਤਰੇ ਤੋਂ ਖਾਲੀ ਨਹੀਂ ਆ। ਇਸ ਕਰਕੇ ਅਮਰੀਕਨ ਆਇਲ ਕੰਪਨੀਆਂ ਪੈਰ ਖਿੱਚ ਰਹੀਆਂ। ਬੇਸ਼ੱਕ ਟਰੰਪ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਆਪਾਂ ਕਿਸੇ ਨਾ ਕਿਸੇ ਤਰੀਕੇ ਇਹ ਤੇਲ ਅਮਰੀਕਾ ਦੇ ਵਿੱਚੋਂ ਲਿਆਈਏ, ਅਮਰੀਕਨ ਕੰਪਨੀਆਂ ਤੋਂ ਮੁਨਾਫਾ ਖੱਟਣ, ਪਰ ਖੁਦ ਅਮਰੀਕਨ ਕੰਪਨੀਆਂ ਨੂੰ ਇਹ ਲੱਗ ਰਿਹਾ ਵੀ ਕੋਈ ਬਹੁਤਾ ਮੁਨਾਫੇ ਵਾਲਾ ਸੌਦਾ ਨਹੀਂ ਆ। ਅਸਲ ਦੇ ਵਿੱਚ ਗੱਲ ਇਹ ਵੀ ਹੈ ਕਿ ਜਿਹੜਾ ਵੈਨਜ਼ੂਏਲਾ ਦਾ ਤੇਲ ਆ, ਉਹ ਇੱਕ ਲੇਸ ਭਰਪੂਰ ਤੇਲ ਆ, ਉਹਨੂੰ ਸਾਫ਼ ਕਰਨ ਦੇ ਵਾਸਤੇ ਬਹੁਤ ਜ਼ਿਆਦਾ ਖਰਚਾ ਆਉਂਦਾ, ਮਿਡਲ ਈਸਟ ਦੇ ਤੇਲ ਨਾਲੋਂ ਤਾਂ ਕਈ ਗੁਣਾ ਜ਼ਿਆਦਾ, ਤੇ ਜਿਹੜਾ ਕੈਨੇਡੀਅਨ ਆਇਲ ਸੈਂਡ ਵਿੱਚੋਂ ਨਿਕਲਦਾ ਤੇਲ ਆ, ਉਹਦੇ ਨਾਲੋਂ ਵੀ ਕਈ ਗੁਣਾ ਜ਼ਿਆਦਾ। ਇਸ ਕਰਕੇ ਕੰਪਨੀਆਂ ਖੁਸ਼ੀਨਾਮੇ ਇਸ ਤੇਲ ਨੂੰ ਹੱਥ ਪਾ ਕੇ ਰਾਜ਼ੀ ਨਹੀਂ। ਪਰ ਦੂਜੇ ਪਾਸੇ ਟਰੰਪ ਜਿਹੜੇ ਨੇ, ਉਹ ਚਾਹੁੰਦੇ ਆ ਵੀ ਇਹ ਤੇਲ ਕਿਸੇ ਵੀ ਕੀਮਤ ਤੇ ਛੱਡਣਾ ਨਹੀਂ ਆ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਕੀ ਹੁੰਦਾ, ਪਰ ਹਾਲ ਦੀ ਘੜੀ ਅਮਰੀਕਨ ਕੰਪਨੀਆਂ ਨਾਂਹ ਨੁੱਕਰ ਕਰ ਰਹੀਆਂ ਨੇ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਗਰੀਨਲੈਂਡ ਦੀ, ਜਿੱਥੇ ਵੈਨਜ਼ੂਏਲਾ ਦੀ ਗੱਲ ਹੋਈ ਆ, ਰੂਸ ਦੀ ਗੱਲ ਹੋਈ ਆ, ਇਰਾਨ ਦੇ ਉੱਤੇ ਹਮਲੇ ਦੀਆਂ ਗੱਲਾਂ ਚੱਲ ਰਹੀਆਂ ਕਿ ਉੱਥੇ ਇਰਾਨ ਦੇ ਆਲੇ ਦੁਆਲੇ ਫੌਜੀ ਤਾਕਤ ਜਿਹੜੀ ਅਮਰੀਕਾ ਦੀ ਤੇ ਉਹਨਾਂ ਦੇ ਸਾਥੀਆਂ ਦੀ ਵੱਧਦੀ ਨਜ਼ਰ ਆ ਰਹੀ ਹੈ। ਉੱਥੇ ਗੱਲ ਗਰੀਨਲੈਂਡ ਦੀ ਕਰੀਏ ਤਾਂ ਗਰੀਨਲੈਂਡ ਦੇ ਉੱਤੇ ਅਮਰੀਕਾ ਦੀ ਅੱਖ ਆਈ ਹੋਈ ਆ। ਰਾਸ਼ਟਰਪਤੀ ਡੋਨਲਡ ਟਰੰਪ ਵਾਰ-ਵਾਰ ਇਹ ਕਹਿ ਰਿਹਾ ਕਿ ਗਰੀਨਲੈਂਡ ਬਿਨਾਂ ਸਾਡਾ ਸਰਨਾ ਨਹੀਂ ਹੈਗਾ। ਚਾਹੇ ਉੱਥੋਂ ਦੇ ਪਾਣੀਆਂ ਦਾ ਲਾਂਘੇ ਦੀ ਗੱਲ ਕਰ ਲਓ, ਚਾਹੇ ਗਰੀਨਲੈਂਡ ਦੇ ਰੇਅਰ ਅਰਥ ਮੈਟਲਸ ਦੀ ਗੱਲ ਕਰ ਲਓ, ਮਿਨਰਲਸ ਦੀ ਗੱਲ ਕਰੋ, ਅਮਰੀਕਾ ਉਹ ਆਪਣੇ ਕਬਜ਼ੇ ਦੇ ਵਿੱਚ ਚਾਹੁੰਦਾ ਆ। ਜਿਹੜੇ ਮਾਰਕੋ ਰੂਬੀਓ ਨੇ, ਟਰੰਪ ਦੇ ਸੱਜੇ ਹੱਥ, ਉਹ ਕਹਿੰਦੇ ਵੀ ਜੀ ਜੇ ਤਾਂ ਗਰੀਨਲੈਂਡ ਵਾਲੇ ਸਾਡੇ ਨਾਲ ਸਮਝੌਤਾ ਕਰ ਗਏ, ਸਾਨੂੰ ਵੇਚ ਗਏ ਤਾਂ ਗੱਲ ਵੱਖਰੀ ਆ, ਤੇ ਨਹੀਂ ਤਾਂ ਉੱਥੇ ਫੌਜੀ ਹਮਲਾ ਵੀ ਕੀਤਾ ਜਾ ਸਕਦਾ ਆ। ਸੋ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਗਰੀਨਲੈਂਡ ਗੱਲਬਾਤ ਵਾਸਤੇ ਜਾ ਰਹੇ ਆ। ਇਸ ਦੇ ਨਾਲ ਹੀ ਵਾਈਟ ਹਾਊਸ ਦੇ ਵਿੱਚ ਗਰੀਨਲੈਂਡ ਨੂੰ ਖਰੀਦਣ ਦੇ ਵਾਸਤੇ ਵੀ ਚਰਚਾਵਾਂ ਚੱਲ ਰਹੀਆਂ। ਖੁਦ ਵਾਈਟ ਹਾਊਸ ਦੀ ਸਪੋਕਸਵੂਮਨ ਕੈਰੋਲਿਨ ਲਵਿਟ ਨੇ ਅੱਜ ਸਪਸ਼ਟ ਕੀਤਾ ਪੱਤਰਕਾਰਾਂ ਨੂੰ ਕਿ ਵਾਈਟ ਹਾਊਸ ਦੇ ਵਿੱਚ ਜਿਹੜੀ ਨੈਸ਼ਨਲ ਸਿਕਿਉਰਿਟੀ ਟੀਮ ਆ, ਉਹ ਕੁੱਲ ਮਿਲਾ ਕੇ ਇਸ ਮਸਲੇ ਤੇ ਵਿਚਾਰਾਂ ਕਰ ਰਹੀ ਹੈ ਕਿ ਗਰੀਨਲੈਂਡ ਦੇ ਉੱਤੇ ਆਪਾਂ ਕਬਜ਼ਾ ਕਿਵੇਂ ਕਰਨਾ ਆ, ਇਹਦੇ ਵਾਸਤੇ ਆਪਾਂ ਨੂੰ ਗੱਲਬਾਤ ਕਿਵੇਂ ਕਰਨੀ ਚਾਹੀਦੀ ਆ, ਜਿਹੜੀ ਕੋਈ ਆਫਰ ਦੇਣੀ ਆ ਖਰੀਦਣ ਦੀ ਉਹ ਕਿਵੇਂ ਦੇਣੀ ਆ, ਤੇ ਜੇ ਅੰਤ ਦੇ ਵਿੱਚ ਫੌਜੀ ਹਮਲਾ ਕਰਨਾ ਪੈਂਦਾ ਤਾਂ ਉਹ ਕਿਵੇਂ ਕਰਨਾ। ਸੋ ਸਾਰੀਆਂ ਆਪਸ਼ਨਸ ਕਹਿੰਦੇ ਵੀ ਮੇਜ਼ ਉੱਤੇ ਰੱਖ ਦੇਣੀਆਂ ਆ। ਤੇ ਇਹ ਗੱਲ ਪੱਕੀ ਹੈ ਕਿ ਗਰੀਨਲੈਂਡ ਕਿਸੇ ਵੀ ਵੇਲੇ ਹੁਣ ਜਿਹੜਾ ਅਮਰੀਕਾ ਆਪਣੇ ਕਬਜ਼ੇ ਵਿੱਚ ਲੈ ਸਕਦਾ ਆ। ਗਰੀਨਲੈਂਡ ਦੇ ਉੱਤੇ ਡੈਨਮਾਰਕ ਦਾ ਕਬਜ਼ਾ, ਡੈਨਮਾਰਕ ਯੂਰਪ ਦਾ ਇੱਕ ਅਹਿਮ ਮੁਲਕ ਆ, ਨਾਟੋ ਦਾ ਹਿੱਸਾ ਆ, ਪਰ ਜਿਹੜੇ ਟਰੰਪ ਹੁਣੀ ਆ ਉਹ ਇਹ ਕਹਿ ਰਹੇ ਆ ਕਿ ਅਸੀਂ ਡੈਨਮਾਰਕ ਤੋਂ ਇਹ ਗਰੀਨਲੈਂਡ ਵਾਪਸ ਲੈਣਾ ਆ। ਗਰੀਨਲੈਂਡ ਦੀ ਰਾਖੀ ਜਿਹੜੀ ਆ ਡੈਨਮਾਰਕ ਵੱਲੋਂ ਨਹੀਂ ਕੀਤੀ ਜਾ ਸਕਦੀ। ਰੂਸ ਅਤੇ ਚੀਨ ਇਹਦੇ ਬਹੁਤ ਕੋਲ ਆ ਕੇ ਬਹਿ ਗਏ ਆ, ਜਿਹੜੇ ਕਿ ਅਮਰੀਕਨ ਹਿੱਤਾਂ ਦੇ ਵਾਸਤੇ, ਅਮਰੀਕਨ ਨੈਸ਼ਨਲ ਸਿਕਿਉਰਿਟੀ ਦੇ ਵਾਸਤੇ ਖਤਰਾ ਨੇ। ਵਾਈਟ ਹਾਊਸ ਤੋਂ ਚਰਚਾਵਾਂ ਇਹ ਵੀ ਚੱਲ ਰਹੀਆਂ ਕਿ ਉੱਥੋਂ ਦੇ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਕਿ ਸ਼ਾਇਦ ਪੈਸੇ ਦੇ ਦਿੱਤੇ ਜਾਣ, ਵੱਡੀ ਰਕਮ ਗਰੀਨਲੈਂਡ ਦੇ ਲੋਕਾਂ ਨੂੰ ਇਕੱਲੇ ਇਕੱਲੇ ਨੂੰ ਵੰਡ ਦਿੱਤੀ ਜਾਵੇ ਅਤੇ ਇੱਕ ਇਸ ਪੂਰੇ ਖਿੱਤੇ ਦਾ ਮੁੱਲ ਪਾ ਕੇ ਡੈਨਮਾਰਕ ਨੂੰ ਦੇ ਦਿੱਤਾ ਜਾਵੇ। ਪਰ ਦੂਜੇ ਪਾਸੇ ਡੈਨਮਾਰਕ ਵਾਲੇ ਕਹਿ ਰਹੇ ਆ ਕਿ ਇਹ ਅਸੀਂ ਆਈਲੈਂਡ ਵੇਚਣਾ ਹੀ ਨਹੀਂ ਹੈਗਾ, ਇਹ ਸੇਲ ਦੇ ਉੱਤੇ ਨਹੀਂ ਹੈਗਾ, ਇਸ ਕਰਕੇ ਇਸ ਵਿਸ਼ੇ ਦੇ ਉੱਤੇ ਗੱਲ ਹੀ ਨਹੀਂ ਕੀਤੀ ਜਾ ਸਕਦੀ। ਤੇ ਹੁਣ ਯੂਰਪ ਵਾਲੇ ਵੀ ਇਸ ਗੱਲੋਂ ਨਾਰਾਜ਼ ਨੇ। ਯੂਰਪੀਅਨ ਯੂਨੀਅਨ ਦੇ ਲੀਡਰਾਂ ਨੇ ਅੱਜ ਇੱਕ ਵਾਰ ਫਿਰ ਇਕੱਠੇ ਹੋ ਕੇ ਕਿਹਾ ਕਿ ਜੇਕਰ ਅਮਰੀਕਾ ਨੇ ਇਹ ਜਿੱਦ ਬਰਕਰਾਰ ਰੱਖੀ ਤਾਂ 76 ਸਾਲਾਂ ਦਾ ਜਿਹੜਾ ਸਾਂਝਾ ਫੌਜੀ ਸਮਝੌਤਾ, ਜਿਹਨੂੰ ਆਪਾਂ ਨਾਟੋ ਕਹਿ ਦਿੰਦੇ ਹਾਂ, ਜਿਹਨੇ ਕਿ ਦੁਨੀਆ ਭਰ ਵਿੱਚ ਕਈ ਲੜਾਈਆਂ ਲੜੀਆਂ ਯੂਰਪ ਤੇ ਨਾਰਥ ਅਮਰੀਕਾ ਨੇ ਇਕੱਠੇ ਹੋ ਕੇ, ਵੀ ਉਹ ਟੁੱਟ ਜਾਊਗਾ, ਕਿਉਂਕਿ ਅਸੀਂ ਗਰੀਨਲੈਂਡ ਦੇ ਉੱਤੇ ਸਮਝੌਤਾ ਨਹੀਂ ਕਰ ਸਕਦੇ। ਜੇਕਰ ਅਮਰੀਕਾ ਨੇ ਆਪਣੇ ਭਾਈਵਾਲਾਂ ਦੇ ਉੱਤੇ ਅੱਖ ਰੱਖਣੀ ਆ, ਆਪਣੇ ਭਾਈਵਾਲਾਂ ਦੀਆਂ ਜ਼ਮੀਨਾਂ ਨੱਪਣੀਆਂ, ਤਾਂ ਫਿਰ ਨਾਟੋ ਰੱਖਣ ਦੀ ਕੋਈ ਲੋੜ ਨਹੀਂ ਹੈ। ਸੋ ਨਾਟੋ ਦਾ ਟੁੱਟਣ ਦਾ ਮਤਲਬ ਇਹ ਆ ਕਿ ਯੂਰਪ ਹੋਰ ਕਮਜ਼ੋਰ ਹੋਊਗਾ, ਅਮਰੀਕਾ ਨੂੰ ਵੀ ਇਹਦਾ ਜ਼ਾਹਰਾ ਤੌਰ ਦੇ ਉੱਤੇ ਅਸਰ ਪੈਣਾ ਹੀ ਪੈਣਾ, ਕਿਉਂਕਿ ਫਿਰ ਵੀ ਇੱਕ ਇਕੱਲਾ ਹੁੰਦਾ, ਦੋ 11 ਹੁੰਦੇ ਆ। ਤੇ ਨਾਟੋ ਦੇ ਕਰਕੇ ਜਿਹੜੇ ਆ ਇਕੱਠੇ ਹੋਣ ਕਰਕੇ ਹੋਰ ਮੁਲਕ ਜਿਹੜੇ ਆ ਰੂਸ ਚੀਨ ਬਾਰੇ ਉਹ ਵੀ ਥੋੜ੍ਹਾ ਜਿਹਾ ਡਰਦੇ ਸੀਗੇ। ਸੋ ਇਹਦੇ ਵਿੱਚ ਕੁੱਲ ਮਿਲਾ ਕੇ ਇਹਨਾਂ ਧਿਰਾਂ ਦਾ ਨੁਕਸਾਨ ਹੀ ਨੁਕਸਾਨ ਆ। ਪਰ ਯੂਰਪ ਵਾਲੇ ਕਹਿ ਰਹੇ ਆ ਕਿ ਅਸੀਂ ਗਰੀਨਲੈਂਡ ਨਹੀਂ ਜਾਣ ਦੇਣਾ, ਤੇ ਜੇ ਨਾਟੋ ਵਿੱਚੋਂ ਅਮਰੀਕਾ ਨਿਕਲਦਾ ਆ ਤਾਂ ਨਿਕਲ ਜਾਵੇ। ਸੋ ਗੱਲ ਆਏ ਦਿਨ ਜਿਹੜੀ ਆ ਵਿਗੜਦੀ ਚਲੀ ਜਾ ਰਹੀ ਆ। ਹੁਣ ਦੇਖਦੇ ਆ ਕਿ ਅਮਰੀਕਾ ਵਾਲੇ ਗਰੀਨਲੈਂਡ ਵਾਸਤੇ ਡੈਨਮਾਰਕ ਨੂੰ, ਯੂਰਪ ਨੂੰ ਆਫਰ ਕੀ ਕਰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਗੱਲ ਸਪਸ਼ਟ ਹੋ ਸਕਦੀ ਆ। ਇਸ ਦੇ ਨਾਲ ਹੀ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।